ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਤੇ ਅੱਜ ਡਿਜ਼ਾਈਨ ਜਿਹੜਾ ਮੈਂ ਆਪਣੀ ਭੈਣਾਂ ਦੀ ਫਰਮਾਇਸ਼ ਤੇ ਲੈ ਕੇ ਆਈ ਹਾਂ। ਕਿਸੇ ਨੇ ਮੈਨੂੰ ਫੋਟੋ ਸੈਂਡ ਕੀਤੀ ਹੋਈ ਹੈ ਕਿ ਤੁਸੀਂ ਆਹ ਵਾਲਾ ਡਿਜ਼ਾਈਨ ਜਿਹੜਾ ਬਣਾ ਕੇ ਦਿਖਾਓ, ਤੇ ਅੱਜ ਮੈਂ ਇਹ ਵਾਲਾ ਡਿਜ਼ਾਈਨ ਜਿਹੜਾ ਤੁਹਾਨੂੰ ਬਣਾ ਕੇ ਦਿਖਾਵਾਂਗੀ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਬਹੁਤ ਸੌਖਾ ਡਿਜ਼ਾਈਨ ਆ। ਚਾਰ ਸਲਾਈਆਂ ਦਾ ਟੋਟਲ ਇਹ ਡਿਜ਼ਾਈਨ ਹੈ, ਚਾਰ ਸਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਂਦਾ ਹੈ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਵਾਲਾ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੋ ਜਾਂਦਾ ਹੈ। ਤੇ ਆਪਾਂ ਇਹ ਡਿਜ਼ਾਈਨ ਜਿਹੜਾ ਹੁਣ ਤੁਹਾਨੂੰ ਬਣਾਉਣਾ ਦੱਸਾਂਗੇ। ਬਹੁਤ ਸੌਖੇ ਤਰੀਕੇ ਦੇ ਨਾਲ ਇਹ ਵਾਲਾ ਡਿਜ਼ਾਈਨ ਜਿਹੜਾ ਬਣ ਜਾਏਗਾ। ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਮੈਂ 4-4 ਦੇ ਹਿਸਾਬ ਨਾਲ 12 ਕੁੰਡੇ ਪਾਏ ਨੇ ਤੇ ਇੱਧਰ ਇੱਧਰ ਇੱਕ ਸਾਈਡ, ਦੋਨਾਂ ਸਾਈਡਾਂ ਤੇ ਇੱਕ ਇੱਕ ਕੁੰਡਾ ਵਾਧੂ ਪਾ ਕੇ 14 ਕੁੰਡੇ ਪਾਏ ਹੋਏ ਨੇ। ਤੇ ਬਹੁਤ ਹੀ ਪਿਆਰਾ ਔਰ ਬਹੁਤ ਸੌਖਾ ਡਿਜ਼ਾਈਨ ਹੈ ਤੇ ਉਲਟੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ। ਉਲਟੀ ਸਾਈਡ ਤੋਂ ਡਿਜ਼ਾਈਨ ਦੀ ਜਿਹੜੀ ਹੈ ਪਹਿਲੀ ਸਿਲਾਈ ਬਣੇਗੀ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਤੁਸੀਂ ਜਿਹੜੇ ਆ ਸਲਾਈਆਂ ਥੋੜ੍ਹੀਆਂ ਬਰੀਕ ਲੈਣੀਆਂ, ਕਿਉਂਕਿ ਡਿਜ਼ਾਈਨ ਜਿਹੜਾ ਬਹੁਤ ਲੂਜ਼ ਹੁੰਦਾ ਆ ਤੇ ਬਹੁਤ ਲੂਜ਼ ਲੂਜ਼ ਇਹ ਵਾਲਾ ਡਿਜ਼ਾਈਨ ਬਣਦਾ ਆ। ਤੇ ਵੈਸੇ ਮੈਂ ਇਹਦੇ ਵਿੱਚ ਇੱਕ ਤੁਹਾਨੂੰ ਟ੍ਰਿਕ ਵੀ ਜ਼ਰੂਰ ਦੱਸਾਂਗੀ ਕਿ ਜਿਹਦੇ ਨਾਲ ਇਹ ਤੁਹਾਡਾ ਡਿਜ਼ਾਈਨ ਜਿਹੜਾ ਥੋੜ੍ਹਾ ਘੱਟ ਲੂਜ਼ ਬਣੇਗਾ, ਬਹੁਤ ਜ਼ਿਆਦਾ ਨਹੀਂ ਖੁੱਲ੍ਹੇਗਾ। ਵੈਸੇ ਡਿਜ਼ਾਈਨ ਬਹੁਤ ਪਿਆਰਾ ਆ, ਬਹੁਤ ਮੋਟਾ ਮੋਟਾ ਡਿਜ਼ਾਈਨ ਬਣਦਾ ਹੈ ਤੇ ਡਬਲ ਡਬਲ ਜਿਹੜੀ ਸਾਡੀ ਕੋਟੀ ਬਣ ਕੇ ਆਉਂਦੀ ਆ। ਤੇ ਆਪਾਂ ਇਸ ਨੂੰ ਲੇਡੀਜ਼ ਕੋਟੀ ਤੇ ਕਿਤੇ ਵੀ ਪਾ ਸਕਦੇ, ਜੈਂਟਸ ਕੋਟੀ ਤੇ ਵੀ ਪਾ ਸਕਦੇ ਹਾਂ, ਬੱਚਿਆਂ ਦੀ ਕੋਟੀ ਤੇ ਵੀ ਪਾ ਸਕਦੇ ਹਾਂ। ਤੇ ਇੱਥੇ ਭੈਣ ਉਹਨਾਂ ਨੇ ਜਿਹੜਾ ਮੈਨੂੰ ਡਿਜ਼ਾਈਨ ਸੈਂਡ ਕੀਤਾ, ਉਹ ਸਕੀਵੀ ਤੇ ਪਾਇਆ ਹੋਇਆ ਆ। ਤੁਸੀਂ ਵੀ ਇਸੇ ਤਰੀਕੇ ਦੇ ਨਾਲ ਆਪਣਾ ਬਾਰਡਰ ਬਣਾ ਕੇ ਸਿੱਧੀ ਸਾਈਡ ਤੋਂ ਆਪਣੇ ਜੇ ਕੁੰਡੇ ਵਗੈਰਾ ਤੁਸੀਂ ਵਧਾਉਣੇ ਆ ਤੇ ਵਧਾ ਲਓ, ਉਲਟੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ। ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਆ ਉਲਟੇ ਪਾਸਿਓਂ, ਪਹਿਲਾ ਕੁੰਡਾ ਜਿਹੜਾ ਉਤਾਰ ਲੈਣਾ ਹੈ। ਤੇ ਇਸ ਡਿਜ਼ਾਈਨ ਨੂੰ ਥੋੜ੍ਹਾ ਜਿਹਾ ਟਾਈਟ ਕਰਨ ਵਾਸਤੇ ਵੈਸੇ ਆਪਾਂ ਹਰ ਇੱਕ ਕੁੰਡੇ ਨੂੰ ਇਸ ਤਰ੍ਹਾਂ ਦੋ ਦੋ ਵਲ ਪਾਉਣੇ ਆ, ਹਰ ਇੱਕ ਕੁੰਡੇ ਨੂੰ ਦੋ ਦੋ ਵਲ ਪਾਉਣੇ ਆ ਉਲਟੀ ਸਿਲਾਈ ਤੋਂ, ਪਰ ਇੱਥੇ ਆਪਾਂ ਇਸ ਤਰ੍ਹਾਂ ਨਹੀਂ ਕਰਾਂਗੇ ਕਿਉਂਕਿ ਆਪਾਂ ਥੋੜ੍ਹਾ ਜਿੰਨਾ ਡਿਜ਼ਾਈਨ ਜਿਹੜਾ ਟਾਈਟ ਬਣਾਵਾਂਗੇ। ਪਹਿਲਾ ਕੁੰਡਾ ਉਲਟਾ ਬਣਾ ਲੈਣਾ ਵਾ, ਫਿਰ ਉਸ ਤੋਂ ਬਾਅਦ ਦੋ ਕੁੰਡਿਆਂ ਨੂੰ ਇੰਜ ਕਰਕੇ ਡਬਲ ਵਲ ਪਾਉਣੇ ਆ, ਇੱਕ ਤੇ ਦੋ। ਦੋ ਕੁੰਡਿਆਂ ਨੂੰ ਡਬਲ ਵਲ ਪਾ ਲਏ। ਹੁਣ ਦੋ ਕੁੰਡੇ ਜਿਹੜੇ ਇਸ ਤਰ੍ਹਾਂ ਉਲਟੇ ਸਿੰਪਲ ਬਣਾ ਲੈਣੇ ਆ। ਵੈਸੇ ਇਸ ਡਿਜ਼ਾਈਨ ਦੇ ਵਿੱਚ ਹਰ ਇੱਕ ਕੁੰਡੇ ਨੂੰ ਹੀ ਵਲ ਪੈਣੇ ਆ, ਪਰ ਮੈਂ ਥੋੜ੍ਹਾ ਜਿਹਾ ਇਹਨੂੰ ਚੇਂਜ ਕੀਤਾ ਹੈ ਕਿ ਡਿਜ਼ਾਈਨ ਜਿਹੜਾ ਬਹੁਤ ਲੂਜ਼ ਨਾ ਬਣੇ। ਇਸ ਤੋਂ ਅੱਗੇ ਫਿਰ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਡਬਲ ਵਲ ਪੈਣੇ ਆ। ਦੋ ਕੁੰਡੇ ਸਿੰਪਲ ਉਲਟੇ ਬਣਾਉਣੇ ਆ, ਦੋ ਕੁੰਡਿਆਂ ਨੂੰ ਡਬਲ ਵਲ ਪੈਣੇ ਆ।
ਇੱਧਰ ਸਾਈਡ ਤੇ ਇੱਕ ਕੁੰਡਾ ਜਿਹੜਾ ਉਹ ਬਿਨਾਂ ਵਲ ਪਾਏ, ਇੱਧਰ ਵੀ ਇੱਕ ਕੁੰਡਾ ਬਿਨਾਂ ਵਲ ਪਾਏ ਬਣਾਇਆ, ਇੱਧਰ ਵੀ ਇੱਕ ਕੁੰਡਾ ਬਿਨਾਂ ਵਲ ਪਾਏ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਉਲਟਾ ਬਣਾ ਲੈਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਬਣ ਗਈ ਹੈ ਸਿੱਧੇ ਪਾਸਿਓਂ। ਹੁਣ ਦੂਸਰੀ ਸਿਲਾਈ ਬਣਾਵਾਂਗੇ ਉਲਟੇ ਪਾਸਿਓਂ। ਵੇਖੋ ਕਿਸ ਤਰ੍ਹਾਂ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਵੇਖੋ ਕੀ ਕਰਨਾ, ਇੱਕ ਇਹ ਕੁੰਡਾ ਤੇ ਇੱਕ ਇਹ ਕੁੰਡਾ, ਦੋਨਾਂ ਨੂੰ ਉਤਾਰ ਲੈਣਾ ਵਾ ਤੇ ਇਹ ਜਿਹੜਾ ਵਲ ਵਾਲਾ ਕੁੰਡਾ ਇਹਨੂੰ ਆਪਾਂ ਅੱਗੇ ਰੱਖਣਾ ਹੈ ਤੇ ਦੂਸਰੇ ਕੁੰਡੇ ਨੂੰ ਪਿੱਛੋਂ ਦੀ ਸਿਲਾਈ ਦੇ ਵਿੱਚ ਪਾ ਲੈਣਾ। ਇਹ ਵਾਲੇ ਕੁੰਡੇ ਨੂੰ ਪਿੱਛੋਂ ਦੀ ਪਾ ਲਿਆ। ਇਹ ਜਿਹੜਾ ਵਲ ਪਾਇਆ ਸੀ ਕੁੰਡਾ, ਇਹਨੂੰ ਆਪਾਂ ਇੱਧਰ ਵਾਲੀ ਸਾਈਡ ਲੈ ਆਂਦਾ ਤੇ ਦੋਨਾਂ ਕੁੰਡਿਆਂ ਨੂੰ ਸਿੱਧੇ ਬਣਾ ਦੇਣਾ, ਇੱਕ ਤੇ ਦੋ, ਦੋ ਕੁੰਡਿਆਂ ਨੂੰ ਸਿੱਧੇ ਬਣਾਤਾ। ਹੁਣ ਫਿਰ ਦੋ ਕੁੰਡੇ, ਇਹ ਵਾਲਾ ਵਲ ਵਾਲਾ ਵੀ ਉਤਾਰ ਲੈਣਾ, ਇੱਧਰ ਵਾਲਾ ਜਿਹੜਾ ਜਿਹਨੂੰ ਆਪਾਂ ਵਲ ਨਹੀਂ ਪਾਇਆ ਉਹ ਆਪਾਂ ਪਿਛਲੀ ਸਾਈਡ ਰੱਖਣਾ ਵਾ, ਜਿਹਨੂੰ ਵਲ ਪਾਇਆ ਸੀ ਉਹਨੂੰ ਆਪਾਂ ਅਗਲੀ ਸਾਈਡ ਰੱਖਣਾ। ਇਸ ਤਰ੍ਹਾਂ ਕਰਕੇ ਇਹਨੂੰ ਇੱਧਰ ਲੈ ਆਉਣਾ, ਫਿਰ ਦੋਨੋਂ ਕੁੰਡੇ ਸਿੱਧੇ ਬਣਾ ਦੇਣੇ। ਇਸ ਤਰ੍ਹਾਂ ਕਰਕੇ ਸਾਡਾ ਚਾਰ ਕੁੰਡਿਆਂ ਦਾ ਇੱਕ ਵਾਰੀ ਡਿਜ਼ਾਈਨ ਬਣ ਗਿਆ। ਅੱਗੇ ਫਿਰ ਵੇਖੋ, ਇਹ ਵਲ ਵਾਲਾ ਕੁੰਡਾ, ਇਹ ਸਿੰਪਲ ਕੁੰਡਾ। ਸਿੰਪਲ ਕੁੰਡੇ ਨੂੰ ਆਪਾਂ ਪਿੱਛੋਂ ਦੀ ਪਾ ਲੈਣਾ, ਵਲ ਵਾਲੇ ਕੁੰਡੇ ਨੂੰ ਹਮੇਸ਼ਾ ਆਪਾਂ ਅੱਗੋਂ ਦੀ ਕਰਨਾ। ਫਿਰ ਦੋਨਾਂ ਨੂੰ ਸਿੱਧੇ ਬਣਾ ਦੇਣਾ। ਹੁਣ ਇੱਧਰ ਸਾਈਡ ਵੀ ਹੈ ਵਲ ਵਾਲਾ ਜਿਹੜਾ ਇਹਨੂੰ ਲੂਜ਼ ਕਰ ਲੈਣਾ ਵਾ, ਇਹ ਵਾਲੇ ਕੁੰਡੇ ਨੂੰ ਪਿੱਛੋਂ ਦੀ ਪਾ ਲੈਣਾ ਆ, ਵਲ ਵਾਲੇ ਕੁੰਡੇ ਨੂੰ ਇੱਧਰੋਂ ਦੀ ਪਾ ਲੈਣਾ ਅੱਗੋਂ ਦੀ। ਦੋਨਾਂ ਕੁੰਡਿਆਂ ਨੂੰ ਟਵਿਸਟ ਕਰਨਾ ਆ, ਪਰ ਇੱਕ ਕੁੰਡੇ ਨੂੰ ਉੱਧਰ ਵਾਲੀ ਸਾਈਡ ਨੂੰ ਕਰਨਾ, ਇੱਕ ਕੁੰਡੇ ਨੂੰ ਇਹ ਸੈਂਟਰ 'ਚ ਜਿਹੜੇ ਦੋ ਕੁੰਡੇ ਇਹਨਾਂ ਨੂੰ ਇੱਕ ਨੂੰ ਇੱਧਰ ਨੂੰ ਕਰਨਾ, ਇੱਕ ਨੂੰ ਇੱਧਰ ਨੂੰ ਕਰਨਾ। ਦੋ ਡਿਜ਼ਾਈਨ ਬਣ ਗਏ। ਹੁਣ ਫੇਰ ਆ ਗਏ ਤੀਸਰੇ ਡਿਜ਼ਾਈਨ ਤੇ। ਫੇਰ ਇਹ ਵੇਖੋ, ਬੈਕ ਲੂਪ ਦੇ ਨਾਲ ਇੱਧਰ ਪਾ ਲੈਣਾ, ਇਹ ਵਾਲੇ ਕੁੰਡੇ ਨੂੰ ਇੱਧਰ ਪਾ ਲੈਣਾ, ਦੋਨੋਂ ਕੁੰਡੇ ਸਿੱਧੇ ਬਣਾ ਦੇਣੇ। ਇਸ ਤਰ੍ਹਾਂ ਕਰਕੇ ਸਾਰੇ ਕੁੰਡੇ ਜਿਹੜੇ ਆਪਾਂ ਟਵਿਸਟ ਆਪਣੇ ਕਰਦੇ ਜਾਣਾ ਹੈ। ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਿਆ। ਦੂਸਰੀ ਸਿਲਾਈ ਬਣਾ ਲਈ ਡਿਜ਼ਾਈਨ ਦੀ। ਹੁਣ ਤੀਸਰੀ ਸਿਲਾਈ ਵੇਖੋ ਕਿਸ ਤਰ੍ਹਾਂ ਬਣੇਗੀ। ਤੀਸਰੀ ਸਿਲਾਈ ਦੇ ਵਿੱਚ ਆਪਾਂ ਕੀ ਕਰਨਾ ਹੈ, ਪਹਿਲਾ ਕੁੰਡਾ ਉਤਾਰ ਲਿਆ। ਹੁਣ ਆ ਸਭ ਤੋਂ ਫਸਟ ਜਿਹੜਾ ਕੁੰਡਾ ਆ, ਪਹਿਲਾ ਤੇ ਉਤਾਰ ਲਿਆ, ਜਿਹੜਾ ਦੂਸਰਾ ਕੁੰਡਾ ਇਹਨੂੰ ਆਪਾਂ ਦੋ ਵਲ ਪਾਉਣੇ ਆ। ਧਿਆਨ ਤੁਸੀਂ ਰੱਖਣਾ ਇੱਥੇ, ਇਹਨੂੰ ਦੋ ਵਲ ਪਾ ਲਏ। ਇਸ ਤੋਂ ਬਾਅਦ ਦੋ ਕੁੰਡੇ ਸਿੰਪਲ ਉਲਟੇ, ਇੱਕ ਤੇ ਦੋ। ਹੁਣ ਅੱਗੇ ਸਾਡਾ ਰਿਪੀਟ ਪੈਟਰਨ ਸ਼ੁਰੂ ਹੋਏਗਾ। ਦੋ ਕੁੰਡੇ ਉਲਟੇ, ਦੋ ਕੁੰਡਿਆਂ ਨੂੰ ਵਲ ਪਾਵਾਂਗੇ, ਦੋ ਦੋ ਵਲ ਪਾ ਲੈਣੇ, ਫਿਰ ਦੋ ਕੁੰਡੇ ਉਲਟੇ, ਇੱਕ ਤੇ ਦੋ, ਫਿਰ ਦੋ ਕੁੰਡਿਆਂ ਨੂੰ ਵਲ ਪਾਵਾਂਗੇ।
ਫਿਰ ਦੋ ਕੁੰਡੇ ਉਲਟੇ ਤੇ ਲਾਸਟ ਤੇ ਇੱਕ ਕੁੰਡੇ ਨੂੰ ਵਲ ਪਾਵਾਂਗੇ। ਜਿਸ ਤਰ੍ਹਾਂ ਇੱਧਰ ਪਹਿਲਾਂ ਇੱਕ ਕੁੰਡੇ ਨੂੰ ਵਲ ਪਾਇਆ ਸੀ, ਇੱਧਰ ਵੀ ਹੁਣ ਇੱਕ ਕੁੰਡੇ ਨੂੰ, ਤੇ ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਬਣਾ ਲੈਣਾ। ਤੀਸਰੀ ਸਿਲਾਈ ਬਣ ਗਈ। ਹੁਣ ਆ ਗਏ ਹਾਂ ਚੌਥੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ। ਫਿਰ ਹੁਣ ਪਹਿਲਾਂ ਆਪਾਂ ਇੱਧਰ ਵਾਲਾ ਕੁੰਡਾ ਜਿਹੜਾ ਇੱਧਰ ਕੱਢਿਆ ਸੀ, ਹੁਣ ਆਪਾਂ ਇੱਧਰ ਵਾਲਾ ਕੁੰਡਾ ਜਿਹੜਾ ਇਹਨੂੰ ਇੱਧਰ ਕਰਨਾ ਹੈ। ਤੇ ਅੱਜ ਜਿਹਨੂੰ ਵਲ ਨਹੀਂ ਪਾਇਆ, ਨਾਲੇ ਤੁਹਾਨੂੰ ਇਹ ਵੀ ਸੌਖਾ ਹੋ ਜਾਏਗਾ, ਜਿਹਨੂੰ ਵਲ ਨਹੀਂ ਪਾਇਆ ਉਹਨੂੰ ਆਪਾਂ ਪਿਛਲੇ ਪਾਸੇ ਰੱਖਣਾ ਹੈ ਤੇ ਜਿਹੜੇ ਕੁੰਡੇ ਨੂੰ ਵਲ ਪਿਆ ਆ ਇਹਨੂੰ ਆਪਾਂ ਅਗਲੇ ਪਾਸੇ ਰੱਖਣਾ ਹੈ। ਇਸ ਤਰ੍ਹਾਂ ਕਰਕੇ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਟਵਿਸਟ ਕਰ ਦੇਣਾ ਤੇ ਦੋਨਾਂ ਕੁੰਡਿਆਂ ਨੂੰ ਸਿੱਧੇ ਬਣਾ ਦੇਣਾ। ਹੁਣ ਫਿਰ ਇਹ ਵਾਲੇ ਕੁੰਡੇ ਨੂੰ ਵਲ ਨਹੀਂ ਪਾਇਆ ਤੇ ਇਹ ਵਾਲੇ ਕੁੰਡੇ ਨੂੰ ਵਲ ਪਾਇਆ, ਜਿਹੜਾ ਵਲ ਵਾਲਾ ਉਹ ਆਪਾਂ ਅੱਗੇ ਰੱਖਣਾ ਹੈ। ਦੋਨਾਂ ਨੂੰ ਉਤਾਰ ਲਿਆ, ਇਹ ਵਾਲੇ ਨੂੰ ਪਿੱਛੇ ਕਰ ਲਿਆ, ਜਿਹਨੂੰ ਵਲ ਪਾਇਆ ਆ ਉਹਨੂੰ ਅੱਗੇ ਕਰ ਲਿਆ, ਫਿਰ ਦੋਨਾਂ ਨੂੰ ਸਿੱਧੇ ਬਣਾ ਤਾ। ਇੱਕ ਡਿਜ਼ਾਈਨ ਸਾਡਾ ਬਣ ਗਿਆ। ਹੁਣ ਦੂਸਰਾ ਡਿਜ਼ਾਈਨ ਫਿਰ ਵੇਖੋ, ਇਹ ਵਾਲੇ ਕੁੰਡੇ ਨੂੰ ਆਪਾਂ ਇੱਧਰ ਖੜਨਾ ਹੈ ਅੱਗੋਂ ਦੀ ਤੇ ਜਿਹਨੂੰ ਵਲ ਨਹੀਂ ਪਾਇਆ ਉਹਨੂੰ ਪਿੱਛੋਂ ਦੀ ਖੜਨਾ। ਬਿਲਕੁਲ ਆਸਾਨ ਤਰੀਕਾ ਹੈ। ਇਸ ਤਰ੍ਹਾਂ ਜੇ ਆਪਾਂ ਸਾਰੇ ਹੀ ਕੁੰਡਿਆਂ ਨੂੰ ਵਲ ਪਾ ਲਾਂਗੇ ਤੇ ਡਿਜ਼ਾਈਨ ਜਿਹੜਾ ਬਹੁਤ ਜ਼ਿਆਦਾ ਲੂਜ਼ ਬਣੇਗਾ, ਬਹੁਤ ਢਿੱਲਾ ਢਿੱਲਾ ਡਿਜ਼ਾਈਨ ਬਣੇਗਾ ਤੇ ਬਹੁਤ ਤੁਹਾਡੀ ਸਵੈਟਰ ਜਿਹੜੀ ਤੁਸੀਂ ਬਣਾਓਗੇ ਬਹੁਤ ਜ਼ਿਆਦਾ ਖੁੱਲੀ ਹੋ ਜਾਏਗੀ। ਤੇ ਜੇ ਆਪਾਂ ਡਿਜ਼ਾਈਨ ਇਸ ਤਰ੍ਹਾਂ ਪਾਵਾਂਗੇ, ਦੋ ਕੁੰਡਿਆਂ ਨੂੰ ਵਲ ਪਾਵਾਂਗੇ, ਦੋ ਨੂੰ ਨਹੀਂ ਪਾਵਾਂਗੇ, ਫਿਰ ਡਿਜ਼ਾਈਨ ਸਾਡਾ ਜਿਹੜਾ ਇਕੁਅਲ ਜਿਹਾ ਰਹੇਗਾ, ਬਹੁਤ ਜ਼ਿਆਦਾ ਲੂਜ਼ ਨਹੀਂ ਹੋਏਗਾ। ਇਸ ਤਰ੍ਹਾਂ ਕਰਕੇ ਬਸ ਚਾਰ ਕੁੰਡਿਆਂ ਨੂੰ ਆਪਾਂ ਆਪਸ ਦੇ ਵਿੱਚ ਟਵਿਸਟ ਹੀ ਕਰਨਾ ਆ, ਹੋਰ ਇਹਦੇ ਵਿੱਚ ਕੁਛ ਨਹੀਂ ਕਰਨਾ। ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਹਰ ਸਿਲਾਈ ਦੇ ਵਿੱਚ ਹੀ ਬਣਨਾ ਆ। ਉਲਟੀ ਸਿਲਾਈ ਦੇ ਵਿੱਚ ਵਾਲ ਪੈਣੇ ਆ ਤੇ ਸਿੱਧੀ ਸਿਲਾਈ ਦੇ ਵਿੱਚ ਆਪਾਂ ਕੁੰਡਿਆਂ ਨੂੰ ਟਵਿਸਟ ਕਰਨਾ ਹੈ। ਇਹ ਵੇਖੋ, ਚਾਰ ਸਿਲਾਈਆਂ ਸਾਡੀਆਂ ਬਣ ਗਈਆਂ ਨੇ। ਚਾਰ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਨਜ਼ਰ ਆਉਂਦਾ ਹੈ, ਬਹੁਤ ਹੀ ਪਿਆਰਾ ਲੱਗਦਾ ਹੈ। ਮੈਂ ਥੋੜ੍ਹਾ ਜਿਹਾ ਹੋਰ ਵੀ ਬਣਾ ਕੇ ਰੈਡੀ ਕੀਤਾ ਆ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਨਾਲ ਡਿਜ਼ਾਈਨ ਜਿਹੜਾ ਸਮਝ ਆ ਜੇ। ਇਹ ਵੇਖੋ, ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ, ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ ਹੈ। ਜਿਹੜੀ ਉਹਨਾਂ ਨੇ ਪਿਕਚਰ ਭੇਜੀ ਹੈ ਤੁਸੀਂ ਦੇਖ ਸਕਦੇ ਜੋ, ਬਿਲਕੁਲ ਸੇਮ ਤਰੀਕੇ ਦੇ ਨਾਲ ਹੀ ਮੈਂ ਡਿਜ਼ਾਈਨ ਬਣਾ ਕੇ ਰੈਡੀ ਕੀਤਾ ਹੈ। ਵੇਖੋ, ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਨਜ਼ਰ ਆਉਂਦਾ ਹੈ, ਕੁੰਡੇ ਉੱਪਰ ਉੱਪਰ ਟਵਿਸਟ ਕੀਤੇ ਹੋਏ ਤੇ ਇੱਥੇ ਵੀ ਹੈ ਵੇਖੋ, ਕਿਉਂਕਿ ਉਹ ਡੰਮੀ ਦੇ ਉੱਪਰ ਪਾਇਆ ਹੋਇਆ ਹੈ ਇਸ ਲਈ ਥੋੜਾ ਲੂਜ਼ ਹੋਇਆ, ਇਸ ਤਰ੍ਹਾਂ ਕਰਕੇ ਨਜ਼ਰ ਆਏਗਾ ਜਦੋਂ ਤੁਸੀਂ ਇਸ ਸਵੈਟਰ ਨੂੰ ਪਾਓਗੇ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ। ਜੇਕਰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।